ਇੱਥੇ ਰੋਕੀ, ਇਹ ਇੱਥੋਂ ਤੁਸੀਂ ਚੈੱਕ ਕਰਕੇ ਦੇਖੋ ਬਹੁਤ।
30-30 ਪਲੱਸ ਵਾਲੀਆਂ ਦੀਆਂ ਹੈਗੀਆਂ ਵੱਛੀਆਂ, ਆਪ ਹੀ ਦੱਸਦੀਆਂ।
ਠੀਕ ਆ ਬਾਈ, ਨਗੀਨਾ ਪੀਸ ਮਿਲ ਜਾਣਾ। ਤੇ ਬਾਕੀ ਇਹਦਾ ਰਿਕਾਰਡ ਹੈਗਾ ਬਾਈ ਆਪਣੇ ਕੋਲ?
ਹਾਂਜੀ ਵੀਰੇ, ਇਹਦਾ ਹੈਗਾ ਆਪਣੇ। ABS ਦੇ ਰਮਾਡਾ ਸੀਮਨ ਦੀ ਆਪ ਆ।
ਠੀਕ ਆ ਬਾਈ।
ਬਰੂਡ ਦੀ ਇਹਦੀ ਮਦਰ ਰਿਕਾਰਡ 34 ਪਲੱਸ ਆ, DNA ਦੀ ਵੀ ਗਾਰੰਟੀ ਆਪਣੀ ਵੱਛੀ ਦੀ।
ਬਾਈ ਬੱਚ ਬਹੁਤ ਸੋਹਣੀ ਹੈ, ਕੰਨ ਕੁੰਨ ਵੀ ਬਹੁਤ ਨਿੱਕਾ ਬਾਈ, ਹਨਾ?
ਹਾਂਜੀ ਬਾਈ।
ਤੇ ਬਾਈ 20,000 ਦੀ ਤੁਹਾਨੂੰ ਇਹ ਸੱਜਣੋ
20,000 ਦੀ ਦੇ ਦਾਂਗੇ ਵੀਰੇ। ਮਾੜਾ ਸੂਈ 28-30 ਕਿਲੋ ਵਾਲੀ ਦੀ ਵੱਛੀ ਹੈਗੀ ਆ।
28-30 ਕਿਲੋ ਵਾਲੀ ਥਣ ਇਹਦੇ ਵੀ ਚਾਰੀ ਆ।
ਗੁਲਾਬੀ।
ਇਹ ਵੀ ਖੀਰੀ ਆ ਬਾਈ, ਹਨਾ?
ਹਾਂਜੀ ਵੀਰੇ।
ਇਹ ਬਾਈ ਕਿੰਨੇ ਦੀ ਦੇਣੀ ਹੈ? ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਅਜੱਤ ਗਿੱਲ ਦੇ ਵਿੱਚ ਪਹੁੰਚੇ ਹੋਏ ਹਾਂ ਬਾਈ ਲਖਵੀਰ ਦੇ ਫਾਰਮ ਤੇ। ਬਾਈ ਉਹਨਾਂ ਨੂੰ ਤਹਿਸੀਲ ਜੈਤੋ ਪੈਂਦੀ ਆ ਤੇ ਜ਼ਿਲ੍ਹਾ ਪੈਂਦਾ ਫਰੀਦਕੋਟ। ਟੌਪ ਦੇ ਚਾਰ ਆਪਾਂ ਨਗੀਨੇ ਪੀਸ ਜਿਹੜੀ ਬੱਛੀਆਂ ਦੇ ਲੈ ਕੇ ਆਏ ਆ, HF ਤੇ ਜਰਸੀ। ਟੋਟਲ ਜਿਹੜੇ ਰੇਟ ਵਗੈਰਾ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ। ਵੀਡੀਓ ਨੂੰ ਉਹ ਸੱਜਣਾ ਤੱਕ ਜਰੂਰ ਪਹੁੰਚਦੀ ਕਰ ਦਿਓ ਜਿਹੜੇ ਨਵੇਂ-ਨਵੇਂ ਜਾਨਵਰਾਂ ਦੇ ਸ਼ੌਕੀਨ ਆ, ਜਿਹੜੇ ਕਹਿੰਦੇ ਆ ਵੀ ਆਪਾਂ ਬੱਚੇ ਨੂੰ ਪਾਲ ਕੇ ਆਪਦੇ ਹਿਸਾਬ ਦੇ ਨਾਲ ਤਿਆਰ ਕਰਨਾ ਵਾ, ਉਹਨਾਂ ਦੇ ਲਈ ਇਹ ਵੀਡੀਓ ਖਾਸ ਆ, ਕਿਉਂਕਿ ਜਾਇਜ਼ ਜਿਹੇ ਰੇਟ ਦੇ ਵਿੱਚ ਚਾਰੇ ਨਗੀਨੇ ਆਪਾਂ ਤੁਹਾਨੂੰ ਅੱਜ ਦਵਾ ਦੇਣੇ ਆ। ਸਾਰੀ ਜਾਣਕਾਰੀ ਆਪਾਂ ਬਾਈ ਲਖਵੀਰ ਤੋਂ ਲੈਣਾ। ਬਾਈ ਪਹਿਲਾਂ ਤਾਂ ਸਵਾਗਤ ਕਰਦੇ ਆ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ। ਲਖਵੀਰ ਬਾਈ, ਆਪਣੇ ਇਹ ਜਿਹੜੀਆਂ ਬੱਛੀਆਂ ਘਰ ਦੀਆਂ ਕਿ ਆਪਾਂ ਵਪਾਰ ਦਾ ਕੰਮ ਕਰਦੇ ਆ?
ਵਪਾਰ ਦਾ ਕੰਮ ਹੈ ਵੀਰੇ ਮੇਰਾ।
ਆਪਾਂ ਖਰੀਦ ਕੇ ਲੈ ਕੇ ਆਉਣੇ ਹਨਾ?
ਖਰੀਦ ਕੇ ਲੈ ਕੇ ਆਉਣੇ।
ਤੇ ਲਖਵੀਰ ਬਾਈ, ਕਿਵੇਂ ਰਿਕਾਰਡ ਵਾਲੀਆਂ ਇਹ?
ਵੀਰੇ ਦੋਹਾਂ ਦਾ ਹੈਗਾ।
ਠੀਕ ਆ ਬਾਈ।
ਦੋਹਾਂ ਦਾ ਹੈਗਾ, ਪ੍ਰੋਪਰ ਦੱਸ ਦਾਂਗੇ ਆਪਾਂ
ਠੀਕ ਆ ਬਾਈ। ਤੇ ਰੇਟ ਬਾਈ ਚਾਰਾਂ ਦਾ ਜਾਇਜ਼ ਹੀ ਹੋਊਗਾ?
ਜਾਇਜ਼ ਹੀ ਆ ਵੀਰੇ।
ਜਾਇਜ਼ ਹੀ ਹੋਊਗਾ ਹਨਾ?
ਹਾਂਜੀ।
ਗੱਲਬਾਤ ਕਰੀਏ ਆਪਾਂ ਹਨਾ ਪਹਿਲੀ ਕਰਮ ਵਾਲੀ ਦੀ ਹਨਾ ਪਹਿਲਾਂ ਤਾਂ। ਤੇ ਬਾਈ ਕੀ ਡਿਟੇਲ ਹੈ ਇਹਦੀ?
ਵੀਰੇ 10 ਮਹੀਨਿਆਂ ਦਾ ਬੱਚਾ, ਖੀਰਾ ਹੈ ਜੀ।
ਠੀਕ ਆ ਬਾਈ।
ਹਾਂਜੀ।
ਤੇ ਬਾਈ ਕਿੰਨੇ ਕ ਦੁੱਧ ਵਾਲੀ ਦੀ ਧੀ ਹੈ ਇਹ ਬਾਈ?
ਵੀ ਐ ਕਹਿਣ ਨੂੰ ਤਾਂ ਕੋਈ ਕੀ ਕਹੀ ਜਾਵੇ ਹਨਾ, ਆਪਾਂ ਕਿਹੜਾ ਵੇਖਿਆ, ਮੰਨ ਕੇ ਚੱਲੋ ਵੀ 30-30 ਪਲੱਸ ਵਾਲੀਆਂ ਦੀਆਂ ਹੈਗੀਆਂ ਵੱਛੀਆਂ, ਆਪ ਹੀ ਦੱਸਦੀਆਂ।
ਠੀਕ ਆ ਬਾਈ। ਲੈ ਬਾਈ ਲਖਵੀਰ ਨੂੰ ਮਾੜਾ ਜਿਹਾ ਖੋਲ ਕੇ ਆਪਾਂ ਤੋਰ ਕੇ ਦਿਖਾਈਏ ਹਨਾ। ਆ ਤੁਸੀਂ ਚੈੱਕ ਕਰਕੇ ਦੇਖੋ ਬਾਈ, ਵੱਛੀ ਦੀ ਬੂਥੀ ਬਾਥੀ ਬਹੁਤ ਚੰਗੀ ਆ, ਸ਼ੌਕੀਨ ਆ। ਬਾਕੀ ਬਾਈ ਖੀਰੀ ਹੋਈ ਆ?
ਖੀਰੀ, ਵਿਰਲ ਵੀ ਨਹੀਂ ਪਾਈ, ਬੱਚਾ ਹੀ ਆ ਹਜੇ ਬਾਈ।
ਖੀਰੀ ਆ। ਤੁਸੀਂ ਚੈੱਕ ਕਰਕੇ ਦੇਖੋ, ਬਰੀਡ ਸੋਹਣੀ ਆ। ਬਾਕੀ ਜੇ ਗੱਲਬਾਤ ਕਰੀਏ ਉਦਾਂ ਵੀ ਚੰਗੀ ਆ। ਬਾਕੀ ਬਾਈ ਕਹਿੰਦਾ ਕਹਿਣ ਨੂੰ ਤਾਂ ਜਿੰਨੇ ਮਰਜ਼ੀ ਕਿਲੋ ਵਾਲੀ ਦੁੱਧ ਦਾ ਕਹਿ ਦਈਏ ਹਨਾ ਬਾਈ, ਤੇ ਪਰ ਇਹ ਆ ਬਈ ਬਰੀਡ ਦੇ ਵਿੱਚ ਹੈਗੀ ਸੋਹਣੀ ਆ ਹਨਾ। ਤੇ ਲਖਵੀਰ ਇਹ ਆਪਾਂ ਕਿੰਨੇ ਦੀ ਦੇਣੀ ਆ ਬਾਈ?
20,000 ਦੀ ਦੇ ਦਾਂਗੇ ਵੀਰੇ।
20,000 ਦੀ ਤੁਹਾਨੂੰ ਇਹ ਸੱਜਣੋ ਮਿਲ ਜਾਣੀ।
ਮਾੜਾ ਜਿਹਾ ਨਿਸ਼ਾਨ ਹੈਗਾ ਇਹਦੇ, ਦੱਸ ਕੇ ਦੇਵਾਂਗੇ, ਰਬੜ ਚੜਾਈ ਵੀ ਆ।
ਠੀਕ ਆ ਬਾਈ।
ਹਾਂ।
ਮਤਲਬ ਬਾਈ ਕਹਿੰਦਾ ਵੀ ਥਣ ਦੇ ਵਿੱਚ ਇੱਕ ਇੱਕ ਜਣੀ ਦੀ ਥਣ ਜ਼ਿਆਦੇ ਆ ਕਹਿ ਦਈਏ ਹਨਾ, ਥੋੜਾ ਨਿਸ਼ਾਨ
ਨਿਸ਼ਾਨ ਜਿਹਾ ਆਪਾਂ ਮੁੜ ਕੇ ਕਈ ਭਰਾ ਕਹਿੰਦੇ ਨਾ ਆਪਾਂ।
ਹਾਂ, ਕਈ ਵਾਰ ਆਨਲਾਈਨ ਬਾਈ ਮਾੜਾ ਜਿਹਾ ਇੱਕ ਵਾਰ ਚੱਕ ਕੇ ਦਿਖਾ ਵੀ ਦੇ ਝੋਲੀ। ਆਹ ਤੁਸੀਂ ਚੈੱਕ ਕਰਕੇ ਦੇਖ ਲਓ ਝੋਲੀ ਕਰਮ ਵਾਲੀ ਦੀ। ਬਾਕੀ ਬਾਈ ਦੀ ਇੱਕ ਆ ਦੇਖੋ ਰਬੜ ਚੜੀ ਹੋਈ ਆ। ਇਹ ਬਾਈ ਉਦੋਂ ਤੱਕ ਮੇਰੇ ਹਿਸਾਬ ਨਾਲ ਜਦੋਂ ਨੂੰ ਇਹਦਾ ਹੋਣਾ ਉਦੋਂ ਨੂੰ ਇਹਨੇ ਕਲੀਅਰ ਹੋ ਜੂਗੀ ਬਾਈ।
ਇਹ ਬਈ 5-4 ਦਿਨਾਂ ਚ ਆ ਜਾਣੀ ਹੈ। ਚਾਰਾਂ ਵੱਛੀਆਂ ਦੀ ਵੀਰੇ ਅੰਦਰੋਂ ਬੱਚੇਦਾਨੀ ਦੀ ਖੀਰੀਆਂ ਖੀਰੀਆਂ ਦੀ ਆਪਣੀ ਗਾਰੰਟੀ ਆ।
ਠੀਕ ਆ ਬਾਈ।
ਵੀ ਜਦੋਂ ਦੋ ਦੰਦ ਹੋ ਗਈ ਉਦੋਂ ਕੋਈ ਗਾਰੰਟੀ ਨਹੀਂ, ਸਾਲ ਖੀਰੀ ਰਹਿ ਪਏ ਵੱਛੀ ਆਪਣੀ ਗਾਰੰਟੀ ਹੋਊਗੀ।
ਠੀਕ ਆ ਬਾਈ। ਗੱਲਬਾਤ ਕਰੀਏ ਲਖਵੀਰ ਆਪਾਂ ਅਗਲੀ ਹਨਾ।
ਹਾਂਜੀ ਵੀਰੇ।
ਇਹ ਵੀ ਬਾਈ ਬਹੁਤ ਜ਼ਿਆਦਾ ਟੌਪ ਦਾ ਨਗੀਨਾ ਪੀਸ ਹਨਾ।
ਇਹ ਪਹਿਲਾਂ ਹੀ ਇਹੋ ਜਿਹਾ ਨਗ ਮਿਲਦਾ ਚੰਗਾ ਤਾਂ।
ਠੀਕ ਆ ਬਾਈ।
ਜਰਸੀ ਹਰੇਕ ਹੀ ਲੈਂਦਾ, ਆਪਾਂ ਤਾਂ ਜਮਾਂ ਕੋਈ ਮਹੀਨੇ ਬਾਅਦ ਇੱਕ ਲੈਂਦੇ ਜਿਹੜੀ ਮਨ ਨੂੰ ਲੱਗੇ।
ਹਾਂ ਬਾਈ, ਸੋਹਣੀ ਬਹੁਤ ਆ ਯਾਰ, ਗੱਲਬਾਤ ਕਰੀਏ ਅੱਛਾ।
ਬਾਕੀ ਹੀਟ ਚ ਆਈ ਵੀ ਆ ਬਾਈ ਬੱਚਾ।
ਤੇ ਇੱਥੋਂ ਤੁਸੀਂ ਚੈੱਕ ਕਰਕੇ ਦੇਖੋ, ਰੰਗ ਰੁੰਗ ਦੀ ਬਹੁਤ ਸੋਹਣੀ ਆ। ਬਾਕੀ ਯਾਰ ਬਰੀਡ ਦੇ ਵਿੱਚ ਬਾਈ ਮਾੜੀ ਇੱਥੇ ਰੋਕੀ, ਇਹ ਇੱਥੋਂ ਤੁਸੀਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਨਗੀਨਾ ਪੀਸ ਆ ਬਾਈ ਹਨਾ। ਤੇ ਲਖਵੀਰ, ਕਿੰਨੇ ਕੁ ਦੁੱਧ ਵਾਲੀ ਮਾਂ ਦੀ ਬਾਈ ਅੰਦਾਜ਼ਾ ਜਿਹੜਾ ਆਪਾਂ?
ਬਾਈ 26 26.5 ਕਿਲੋ ਹੀ ਦੱਸਿਆ ਵਾ ਉਹਨਾਂ ਨੇ ਆਪਾਂ ਨੂੰ।
ਤੇ ਇਹਦੇ ਥਣ ਚਾਰ ਹੀ ਆ?
ਚਾਰ ਹੀ ਬਾਈ, ਸਾਰੀਆਂ ਦੇ ਗੁਲਾਬੀ ਹੋਣਗੇ ਨਾਲੇ।
ਠੀਕ ਆ ਬਾਈ, ਇਹ ਵੀ ਖੀਰ ਕੋਈ ਹੈਗੀ ਆ ਤੇ ਚਾਰੇ ਹੀ ਥਣ ਆ ਹਨਾ। ਤੇ ਬਾਈ ਕਿੰਨੇ ਦੀ ਦੇਣੀ ਇਹ?
32,000 ਦੀ ਦੇ ਦਾਂਗੇ ਵੀਰੇ।
ਲਓ ਵੀ ਮਿੱਤਰੋ, 32,000 ਦੀ ਆਹ ਤੁਹਾਨੂੰ ਨਗੀਨਾ ਪੀਸ ਮਿਲ ਜਾਣਾ। ਤੇ ਬਾਕੀ ਇਹਦਾ ਰਿਕਾਰਡ ਹੈਗਾ ਬਾਈ ਆਪਣੇ ਕੋਲੇ?
ਹਾਂਜੀ ਵੀਰੇ, ਇਹਦਾ ਹੈਗਾ ਆਪਣੇ ਕੋਲ।
ਇਹਦਾ ਰਿਕਾਰਡ ਬਾਈ ਕਹਿੰਦਾ ਆਪਣੇ ਕੋਲ ਹੈਗਾ ਵਾ, ਕੋਈ ਵੀ ਤੁਸੀਂ ਲੈਣਾ ਵਾ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲਿਓ, ਕਿਉਂਕਿ ਬਾਈ ਦਾ ਨੰਬਰ ਵੀ ਸਕਰੀਨ ਦੇ ਉੱਪਰ ਚੱਲੀ ਜਾਂਦਾ। ਬਾਕੀ ਕੰਨਾਂ ਤੋਂ ਲੈ ਕੇ ਤੁਸੀਂ ਐਂਡ ਤੱਕ ਚੈੱਕ ਕਰਕੇ ਦੇਖੋ, ਤੁਹਾਨੂੰ ਝੋਲੀ ਦਿਖਾਉਣੇ ਆ ਕਰਮ ਵਾਲੀ ਦੀ ਬੱਚੇ ਦੀ। ਇਹ ਚੈੱਕ ਕਰੋ, ਬਹੁਤ ਸੋਹਣੀ ਝੋਲੀ ਆ, ਥੋੜੀ ਜਿਵੇਂ ਆਪਾਂ ਕਹਿ ਦਈਏ ਨਿਆਣੀ ਆ, ਉਹ ਕਰਦੀ ਆ। ਬਾਈ ਗੱਲ ਕਰੀਏ ਆਪਾਂ ਅਗਲੀ ਕਰਮ ਵਾਲੀ ਦੀ।
ਹਾਂਜੀ ਬਾਈ।
ਇਹ ਕਿੰਨੇ ਟਾਈਮ ਦੀ ਹੈ ਬਾਈ?
ਇਹ 11 ਕੁ ਮਹੀਨਿਆਂ ਦੀ ਹੈ ਬਾਈ।
ਇਹ 11 ਮਹੀਨੇ ਦੀ ਲਿਆ ਬਾਈ, ਇਹਨੂੰ ਬਾਹਰ ਹੀ ਕੱਢ ਲਈ ਖੋਲ ਕੇ। ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਲਖਵੀਰ ਨਾ ਇਹਦਾ।
ਹਾਂਜੀ ਬਾਈ।
ਇਹ ਦੇਖੋ ਬਾਈ, ਪ੍ਰਿੰਟ ਦੇ ਵਿੱਚ ਬਹੁਤ ਸੋਹਣੀ ਹੈ, ਕੰਨ ਕੁੰਨ ਵੀ ਬਹੁਤ ਨਿੱਕਾ ਬਾਈ ਹਨਾ।
ਹਾਂਜੀ ਬਾਈ।
ਤੇ ਬਾਈ ਇਹ ਰਿਕਾਰਡ ਵਾਲੀ ਆ?
ਨਹੀਂ, ਇਹਦਾ ਪਤਾ ਨਹੀਂ ਵੀਰੇ ਆਪਾਂ ਨੂੰ, ਐਵੇਂ ਕਹਿ ਦਈਏ ਜਿਹੜੇ ਮਰਜ਼ੀ ਬਣਾ ਦਈਏ, ਐਵੇਂ ਕੀ ਫਾਇਦਾ ਕੱਲ ਨੂੰ ਗੱਲ ਦੇਣੀ ਹੈ।
ਹਾਂ, ਤੇ ਲਖਵੀਰ ਉਦਾਂ ਜੇ ਆਪਾਂ ਗੱਲਬਾਤ ਕਰੀਏ ਜਿਵੇਂ ਤੁਸੀਂ ਤਜਰਬਾ ਹਨਾ ਗਾਈਆਂ ਦਾ ਵੀ ਤੁਸੀਂ ਕਰਦੇ ਨਾ ਬਰੀਡਿੰਗ ਦੇ, ਤੇ ਕਿੰਨੇ ਕੁ ਦੁੱਧ ਵਾਲੀ ਹੈਗੀ ਬਣ ਜੂਗੀ ਇਹ?
ਹਾਂਜੀ ਬਾਈ। ਹਾਂਜੀ ਬਈ, ਮੰਨ ਕੇ ਚੱਲੋ ਪਹਿਲੇ ਸੂਈ 28 30 ਕਿਲੋ ਵਾਲੀ ਦੀ ਵੱਛੀ ਹੈਗੀ ਆ ਇਹ।
28 30 ਕਿਲੋ ਵਾਲੀ ਥਣ ਇਹਦੇ ਵੀ ਚਾਰੇ ਹੀ ਆ। ਇਹ ਵੀ ਖੀਰੀ ਆ ਬਾਈ ਹਨਾ।
ਗੁਲਾਬੀ ਥਣ। ਹਾਂਜੀ ਵੀਰੇ।
ਇਹ ਬਾਈ ਕਿੰਨੇ ਦੀ ਦੇਣੀ ਹੈ?
ਇਹ 26,000 ਦੀ ਦੇ ਦਾਂਗੇ ਵੀਰੇ।
ਲਓ ਜੀ ਮਿੱਤਰੋ, ਆਹ 26,000 ਦੀ ਤੁਹਾਨੂੰ ਮਿਲ ਜਾਣੀ ਹੈ, ਥਣ ਇਹਦੇ ਵੀ ਚਾਰੇ ਹੀ ਆ। ਝੋਲੀ ਝਾਲੀ ਤੁਸੀਂ ਚੈੱਕ ਕਰਕੇ ਦੇਖ ਲਓ। ਇਹ ਕਰੀ ਬਾਈ ਮਾੜਾ ਜਿਹਾ ਇਹਨੂੰ ਸਾਈਡ ਜਿਹੀ ਤੇ ਇਹਦੀ ਝੋਲੀ ਚੈੱਕ ਕਰਾ ਲਈ। ਇਹ ਆਹ ਲਓ, ਚੈੱਕ ਕਰਕੇ ਦੇਖ ਲਓ, ਚਾਰੇ ਥਣ ਆ ਤੇ ਬਾਕੀ ਜਾਨ ਦੇ ਵਿੱਚ ਹਨਾ। ਤੇ ਅਗਲੀ ਬਾਈ ਇਹ ਬਹੁਤ ਟੌਪ ਦਾ ਨਗੀਨਾ ਬਾਈ ਹਨਾ।
ਬਾਈ ਇਹ ਫਾਰਮ ਦੀ ਵੱਛੀ ਆ।
ਠੀਕ ਆ ਜੀ।
ABS ਦੇ ਰਮਾਡਾ ਸੀਮਨ ਦੀ ਆਪ ਆ।
ਠੀਕ ਆ ਬਾਈ।
ਬਰੂਡ ਦੀ ਇਹਦੀ ਮਾਂ, ਮਦਰ ਰਿਕਾਰਡ 34 ਪਲੱਸ ਆ, DNA ਦੀ ਵੀ ਗਾਰੰਟੀ ਆਪਣੀ ਵੱਛੀ ਦੀ।
ਠੀਕ ਆ ਬਾਈ। ਬਾਈ ਕਹਿੰਦਾ DNA ਤੱਕ ਦੀ ਗਾਰੰਟੀ। ਬਾਈ ਖੋਲੀ ਮਾੜਾ ਜਿਹਾ ਇਹਨੂੰ, ਦੋਨੇ ਪਾਸਿਓਂ ਰਿਕਾਰਡ ਪੂਰੇ ਫੁੱਲ ਆ। ਇਹਦਾ ਮਤਲਬ ਤਾਂ ਇਹ ਇੱਕ ਸ਼ੋਅ ਵਾਲਾ ਹੀ ਪੀਸ ਹੋ ਗਿਆ ਸੱਜਣੋ, ਜਿਹੜਾ ਵੀ ਸੱਜਣ ਸਾਂਭ ਲੈਂਦਾ।
ਅੰਦਰੋਂ ਚੈੱਕ ਕਰਾਈ ਵੀ ਆ ਵੀਰੇ, ਸਹੀ ਆ।
ਠੀਕ ਆ ਬਾਈ। ਤੇ ਉਹ ਵੀ ਖੀਰੀ ਕੋਈ ਆ ਬਾਈ?
ਕਨਫਰਮ ਵੀਰੇ, ਆਪਾਂ ਵੀਡੀਓ 'ਚ ਹੀ ਵਿਖਾ ਦਿੰਦੇ ਹਾਂ।
ਲਓ ਵੀ ਮਿੱਤਰੋ, ਦੰਦ ਤੁਸੀਂ ਚੈੱਕ ਕਰਕੇ ਦੇਖ ਲਓ, ਖੀਰੀ ਆ। ਤੇ ਬਾਕੀ ਬਾਈ ਯਾਰ ਪਲੀ ਪੁਲੀ ਬਹੁਤ ਸੋਹਣੀ ਆ ਹਨਾ, ਕਿਉਂਕਿ ਬਰੀਡ ਦੇ ਵਿੱਚ ਚੰਗੀ ਆ ਬਾਈ ਹਨਾ।
ਹਾਂਜੀ ਬਾਈ।
ਤੇ ਲਖਵੀਰ ਬਰੀਡ ਦੇ ਵਿੱਚ ਚੰਗੀ ਆ, ਮਾਂ ਵੀ ਇਹਦੀ ਹਨਾ ਵਧੀਆ, ਆਪ ਵੀ ਚੰਗੀ ਇਹਦੀ ਆ।
ਹਾਂਜੀ ਬਾਈ। ਹਾਂ, ਸਾਰਾ ਐਡਰੈਸ ਦੇ ਦਾਂਗੇ ਜਿੱਥੋਂ ਲਈ ਆਪਾਂ।
ਕਿੰਨੇ ਦੀ ਦੇਣੀ ਆ ਬਾਈ ਇਹ?
34,000 ਦੀ ਦੇ ਦਾਂਗੇ ਬਾਈ।
ਲਓ ਵੀ ਮਿੱਤਰੋ, 34,000 ਦੀ ਤੁਹਾਨੂੰ ਇਹ ਮਿਲ ਜਾਣੀ ਆ। ਬਹੁਤ ਜ਼ਿਆਦਾ ਵੱਡੇ ਬੈੱਡ ਵਾਲੀ ਜਿਹੜੀ ਇਹ ਗਾਂ ਬਣ ਵਾਲੀ ਆ, ਟੌਪ ਟੂ ਲਾਈਨ ਬਹੁਤ ਜ਼ਿਆਦਾ ਬੈੱਡ ਦੀ ਚੰਗੀ ਆ। ਬਾਕੀ ਤੁਹਾਨੂੰ ਇੱਥੋਂ ਥਣ ਦਿਖਾਉਣਾ, ਗੁਲਾਬੀ ਗੁਲਾਬੀ ਥਣ, ਇਹ ਮਾਰੋ ਕਰਾਂਗੇਗਾ ਕਿਉਂ ਦਿਖਾਉਂਦੀ ਆ ਨਾ, ਬਹੁਤ ਜ਼ਿਆਦਾ ਟੌਪ ਦੀ ਆ। ਤੇ ਦੂਜੀਆਂ ਸਾਰੀਆਂ ਦੇ ਨਾਲ ਉਦਾਂ ਵੀ ਕੱਦ ਕਾਠ ਦੇ ਵਿੱਚ ਵੀ ਜੇ ਗੱਲਬਾਤ ਕਰੀਏ ਬਹੁਤ ਜ਼ਿਆਦਾ ਵੱਡੀ ਆ ਹਨਾ। ਤੇ ਬਾਈ ਲਖਵੀਰ, ਜੇ ਕੋਈ ਬੰਦਾ ਆਪਣੇ ਕੋਲੋਂ ਚਾਰੇ ਇਕੱਠੀਆਂ ਨਾਲ ਸੌਦਾ ਕਰਦਾ?
ਬਾਈ ਜੇ ਕੋਈ ਚਾਰੇ ਇਕੱਠੀਆਂ ਲੈਂਦਾ 200 ਕਿਲੋਮੀਟਰ ਦਾ ਪਹੁੰਚ ਫ੍ਰੀ ਕਰ ਦਾਂਗੇ।
ਠੀਕ ਹੈ ਜੀ।
ਜੇ ਕੋਈ ਇਕੱਲਾ ਭਰਾ ਲੈਂਦਾ ਬਾਹਲਾ ਫਰਕ ਨਹੀਂ, 1000 2000 ਦਾ ਮਾਣ ਹੀ ਹੋਣਾ ਵਿੱਚੋਂ ਬਸ।
ਮਾਨਤਾਨ ਹੋ ਜਾਊਗਾ ਨਾ।
ਹਾਂ।
ਬਾਕੀ ਬਾਈ ਬਾਈ ਦੇ ਜਾਨਵਰ ਕਿਵੇਂ ਲੱਗੇ ਜਰੂਰ ਦੱਸਿਓ ਹਨਾ। ਤੇ ਬਾਕੀ ਕੋਈ ਵੀ ਤੁਸੀਂ ਜਾਨਵਰ ਖਰੀਦਣਾ, ਉਹਦੀ ਤਸੱਲੀ ਪਰਖ ਜਾਂ ਕੋਈ ਵੀ ਰਿਕਾਰਡ ਲੈਣਾ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲੈਣੀ ਹੈ। ਬਾਈ ਕਹਿੰਦਾ ਜਿਹੜੇ ਜਾਨਵਰਾਂ ਦੇ ਬਾਈ ਲਖਵੀਰ ਆਪਣੇ ਕੋਲੇ ਰਿਕਾਰਡ ਹੈਗੇ ਆ, ਉਹਦੀ DNA ਤੱਕ ਦੀ DNA ਤੱਕ ਦੀ ਬਾਈ ਕਹਿੰਦਾ ਗਾਰੰਟੀ ਆ।
DNA ਤੱਕ ਦੀ ਗਾਰੰਟੀ ਹੋਊ ਬਾਈ ਆਪਣੀ।
ਬਾਈ ਇੱਕ ਵਾਰ ਹਨਾ ਐਡਰੈਸ ਤੇ ਜਿਹੜਾ ਮੋਬਾਈਲ ਨੰਬਰ ਬੋਲ ਦੀਂ ਸੱਜਣਾ।
90.68 ਵੀਰੇ 96040, ਪਿੰਡ ਜਿੱਤ ਗਿੱਲ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਤੇ ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ, ਕਿਸੇ ਵੀ ਸੱਜਣ ਨੇ ਕੋਈ ਵੀ ਜਾਣਕਾਰੀ ਲੈਣੀ ਆ ਬਾਈ ਨੂੰ ਤੁਸੀਂ ਫੋਨ ਕਰ ਲਿਓ। ਬਹੁਤ ਜ਼ਿਆਦਾ ਚੰਗੇ ਆ। ਦੇਖੋ ਤੁਸੀਂ ਜਰਸੀ ਦਾ ਬਹੁਤ ਸੋਹਣਾ ਨਗੀਨਾ ਜਿਹੜਾ ਬਾਈ ਦੇ ਫਾਰਮ ਤੇ ਆ। ਬਾਕੀ ਚਾਰੇ ਹੀ ਟੌਪ ਦੀਆਂ ਬਾਈ, ਜਿਹੜੇ ਜਿਹੋ ਜਿਹਾ ਰੇਟ ਆ ਉਹੋ ਜਿਹੀਆਂ ਬੈੜਾਂ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਜਿਉਂਦੇ ਵਸਦੇ ਰਹੋ ਜੀ। ਧੰਨਵਾਦ।